ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਮੋਰਨੀਆਂ ਵਾਲੇ ਸੂਟ। ਇਹ ਵੇਖੋ, ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਆ ਜੀ ਇਹ ਸਾਰੇ, ਤੇ ਬਹੁਤ ਪਿਆਰੇ ਪਿਆਰੇ ਕਲਰ ਹੈ ਇਹਨਾਂ ਦੇ। ਤੇ ਇਹ ਆਪਾਂ ਲੈ ਕੇ ਆਏ ਜੀ ਇੱਕ ਸੂਟ, ਤੇ ਬਹੁਤ ਪਿਆਰਾ ਸੂਟ ਹੈ ਜੀ ਇਹ। ਵੀਡੀਓ 'ਚ ਹਜੇ ਘੱਟ ਥੋੜ੍ਹਾ ਸੋਹਣਾ ਲੱਗਦਾ, ਪਰ ਰੀਅਲ 'ਚ ਬਹੁਤ ਜ਼ਿਆਦਾ ਸੋਹਣਾ ਗਾ ਇਹ। ਤੇ ਇਹ ਮਸ਼ਹੂਰ ਯੂਟਿਊਬਰ ਅਰਮਾਨ ਮਲਿਕ ਕੇ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਤੇ ਉਹਨਾਂ ਦੇ ਪਾਏ ਹੋਏ ਹੈਗੇ। ਤੇ ਵੈਸੇ ਇਹਦਾ ਰੇਟ 2500 ਆ ਮੋਰਨੀ ਵਾਲੇ ਸੂਟ ਦਾ, ਤੇ ਆਪਾਂ ਸਿਰਫ 800 ਰੁਪਏ ਦੇ ਵਿੱਚ ਲੈ ਕੇ ਆਏ ਆ ਇਹ ਸੂਟ। ਤੇ ਬਹੁਤ ਹੀ ਪਿਆਰਾ ਸੂਟ ਹੈ ਇਹ, ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਜੀ। ਤੇ ਸਾਰਾ ਤੁਹਾਨੂੰ ਖੋਲ੍ਹ ਕੇ ਵੀ ਦਿਖਾਵਾਂਗੇ ਸੂਟ ਆਪਾਂ ਇਹ। ਤੇ ਬਹੁਤ ਪਿਆਰੇ ਪਿਆਰੇ ਕਲਰ ਹੈ ਇਹਦੇ ਵਿੱਚ, ਤੇ ਆਪਾਂ ਤੁਹਾਡੇ ਨਾਲ ਸਾਰੇ ਕਲਰ ਵੀ ਸ਼ੇਅਰ ਕਰਾਂਗੇ। ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ। ਤੇ ਸਾਰੇ ਕਲਰ ਅਵੇਲੇਬਲ ਨੇ, ਤੇ ਕਿਸੇ ਨੇ ਵੀ ਸੂਟ ਮੰਗਵਾਉਣਾ ਹੋਵੇ ਤਾਂ ਆਰਡਰ ਕਰ ਸਕਦੇ ਨੇ। ਤੇ ਆਪਾਂ ਦੁਕਾਨ ਵਾਲਿਆਂ ਦਾ ਐਡਰੈਸ ਮੈਂਸ਼ਨ ਕਰ ਦਾਂਗੇ ਇਹਦੇ ਵਿੱਚ ਵੀਡੀਓ 'ਚ, ਤੇ ਤੁਸੀਂ ਕੋਈ ਵੀ ਕਲਰ ਪਸੰਦ ਕਰ ਸਕਦੇ ਹੋ। ਤੇ 2500 ਵਾਲਾ ਸੂਟ ਇਹ ਸਿਰਫ 800 ਰੁਪਏ ਵਿੱਚ ਜੀ। ਤੇ ਬਹੁਤ ਪਿਆਰੇ ਪਿਆਰੇ ਕਲਰ ਹੈ ਜੀ। ਤੇ ਅੱਗੇ ਆਪਾਂ ਤੁਹਾਡੇ ਨਾਲ ਸਾਰੇ ਕਲਰ ਸ਼ੇਅਰ ਕਰਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਹੈਗੇ ਇਹਨਾਂ ਦੇ ਵਿੱਚ, ਤੇ ਵਧੀਆ ਪ੍ਰਾਈਸ 'ਚ ਆਪਾਂ ਨੂੰ ਸੂਟ ਇਹ ਮਿਲ ਰਹੇ ਆ। ਤੇ ਹੁਣ ਆਪਾਂ ਤੁਹਾਨੂੰ ਸੂਟ ਖੋਲ੍ਹ ਕੇ ਦਿਖਾਉਂਦੇ ਆ ਇਹ। ਇਹ ਦੇਖੋ ਜੀ, ਉੱਪਰ ਤੱਕ ਕਢਾਈ ਹੈ ਇਹਦੇ ਸੂਟ ਤੇ, ਤੇ ਬਹੁਤ ਹੀ ਜ਼ਿਆਦਾ ਸੋਹਣੀ ਕਢਾਈ ਕੱਢੀ ਹੋਈ ਹੈਗੀ, ਬਹੁਤ ਜ਼ਿਆਦਾ ਪਿਆਰੀ ਕਢਾਈ ਹੈਗੀ। ਤੇ ਵੇਖੋ ਜੀ, ਐਨ ਚਮਕ ਰਿਹਾ ਇਹ ਸੂਟ। ਇਹ ਵੇਖੋ ਜੀ, ਹੁਣ ਆਪਾਂ ਸਾਰਾ ਪੱਲਾ ਤੁਹਾਨੂੰ ਖੋਲ੍ਹ ਕੇ ਦਿਖਾਇਆ, ਘੇਰਾ ਇਹਦਾ, ਕਿੰਨੀ ਕਢਾਈ ਹੈ ਇਹਦੀ। ਇਹ ਸਾਰੀ ਕਢਾਈ ਹੈਗੀ ਇਹਦੀ ਇੱਥੋਂ ਤੱਕ, ਬਸ ਲਾਸਟ ਇਹੀ ਹੈ।
ਤੇ ਬਹੁਤ ਹੀ ਸੋਹਣਾ ਸੂਟ ਇਹ ਬਣ ਕੇ ਤਿਆਰ ਹੋਊਗਾ ਜੀ, ਜਦੋਂ ਆਪਾਂ ਸਾਰਾ ਬਣਾਵਾਂਗੇ, ਤਿਆਰ ਕਰਾਂਗੇ। ਤੇ ਇਹ ਇਹਦਾ ਦੁਪੱਟਾ ਜੀ, ਤੇ ਬਹੁਤ ਹੀ ਜ਼ਿਆਦਾ ਪਿਆਰੀ ਤੇ ਲੈਸ ਵੀ ਲੱਗੀ ਆ। ਤੇ ਸਾਰੇ ਦੁਪੱਟੇ ਤੇ ਇਸੇ ਤਰ੍ਹਾਂ ਹੀ ਕਢਾਈ ਹੈਗੀ ਤੇ ਇਹ ਲੈਸ ਲੱਗੀ ਹੋਈ ਹੈਗੀ। ਦੁਪੱਟਾ ਵੀ ਖੋਲ ਕੇ ਦਿਖਾਉਂਦੇ ਆਪਾਂ ਤੁਹਾਨੂੰ। ਇਹ ਵੇਖੋ, ਇਹ ਹੈਗਾ ਜੀ ਪੂਰਾ ਸੂਟ। ਤੇ ਅੱਗੇ ਹੁਣ ਆਪਾਂ ਤੁਹਾਨੂੰ ਸਾਰੇ ਕਲਰ ਸ਼ੇਅਰ ਕਰਦੇ ਹਾਂ ਜੀ ਸੂਟਾਂ ਦੇ।